ਮੇਰਾ ਨਾਮ ਡਾਕਟਰ ਅਰਸ਼ਦੀਪ ਸਿੰਘ ਸੋ ਸਾਰਿਆਂ ਨੂੰ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਯੁੱਧ ਚਲਾਇਆ ਗਿਆ ਯੁੱਧ ਨਸ਼ੇ ਵਿਰੁੱਧ ਸੋ ਸਾਡੇ ਮਾਝੇ ਦੇ ਇਨਚਾਰਜ ਮੈਡਮ ਸੋਨੀਆ ਮਾਨ ਜੀ ਨੇ ਤੇ ਹੋਰ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਮਾਝੇ ਦੀ ਪੰਜਾਬ ਦੀ ਉਹਨਾਂ ਪਹਿਲਾਂ ਮੈਨੂੰ ਅਸੈਂਬਲੀ ਦੀ ਜ਼ਿੰਮੇਵਾਰੀ ਦਿੱਤੀ ਸੀ ਡੇਰਾ ਬਾਬਾ ਨਾਨਕ ਦੀ ਸੋ ਹੁਣ ਉਸ ਤੋਂ ਬਾਅਦ ਦੇਖਦਿਆਂ ਹੋਇਆ 10 ਕੁ ਦਿਨ ਪਹਿਲਾਂ ਮੇਰਾ ਨਾਮ ਜਿਲੇ ਤੇ ਆਇਆ ਉਹ ਫਿਰ ਮੇਰੀ ਪਰਫਾਰਮੈਂਸ ਨੂੰ ਦੇਖਦਿਆਂ ਹੋਇਆ ਹੁਣ ਮੈਂ ਜ਼ਿਲ੍ਹਾ ਦੇਖ ਰਿਹਾ ਸੋ ਅੱਜ ਦੀ ਮੀਟਿੰਗ ਦਾ ਇੱਕ ਮੁੱਖ ਏਜੰਡਾ ਆ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਇੱਕ ਪ੍ਰੋਗਰਾਮ ਚੱਲ ਰਹੇ ਸੀ ਪਹਿਲਾਂ ਉਹ ਵਿੱਚ ਆਪਾਂ ਬੰਦ ਕੀਤੇ ਸੀ ਥੋੜੇ ਪੈਡੀ ਸੀਜ਼ਨ ਕਰਕੇ ਉਹ ਆਪਾਂ ਵਿਦਨ 2 ਡੇਸ ਫਿਰ ਤੋਂ ਸਟਾਰਟ ਕਰ ਰਹੇ ਆ ਸੋ ਮੁੱਖ ਏਜੰਡਾ ਇਹ ਆ ਕਿ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਮੈਨੂੰ ਰੈਗੂਲਰਜ਼ ਕੋਲ ਤੇ ਕੋਲ ਆਉਂਦੀਆਂ ਕਿ ਸਾਡੇ ਪਿੰਡ ਫਲਾਣਾ ਨਸ਼ਾ ਵੇਚਦਾ ਜਾਂ ਟਮਕਾਣਾ ਨਸ਼ਾ ਵੇਚਦਾ ਸੋ ਮੈਂ ਹਰੇਕ ਨੂੰ ਇਹ ਬੇਨਤੀ ਕਰਨੀ ਚਾਹੁੰਨਾ ਕਿ ਜਿਹੜਾ ਵੀ ਤੁਹਾਡੇ ਪਿੰਡ ਨਸ਼ਾ ਵੇਚਦਾ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਬੀ ਡੀ ਸੀਜ਼ ਬਣਾ ਰਹੇ ਆ ਵਿਲੇਜ ਡਿਫੈਂਸ ਕਮੇਟੀਆਂ ਜਿਦੇ ਵਿੱਚ ਸਰਪੰਚ ਸਹਿਬਾਨ ਸਾਡੇ ਐਸ ਐਚ ਓ ਸਹਿਬਾਨ ਬੀਡੀਓ ਸਹਿਬਾਨ ਉਹ ਸਾਰੇ ਜਾ ਕੇ ਖੁਦ ਉਹ ਕਮੇਟੀ ਨੂੰ ਆਪ ਦੇਖਣਗੇ ਤੇ ਉਹ ਬਣਾਉਣਗੇ ਤੇ ਮੈਂ ਇਹ ਆਸ ਕਰਦਾ ਕਿ ਜਿੰਨੇ ਵੀ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਨੇ ਉਹ ਸਾਡਾ ਇਸ ਮੁਹਿੰਮ ਤੇ ਆਲਰੇਡੀ ਕਾਫੀ ਸਾਥ ਦੇ ਰਹੇ ਨੇ ਪਿੰਡਾਂ ਚੋਂ ਨਿਕਲ ਕੇ ਆ ਰਹੇ ਨੇ ਬਟ ਮੈਂ ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਆ ਇੱਕ ਪੰਜਾਬ ਦਾ ਇੱਕ ਬੜਾ ਗੰਭੀਰਤਾ ਦਾ ਵਿਸ਼ਾ ਆ ਹਰ ਇੱਕ ਵਾਰੀ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਰਲ ਕੇ ਇਹ ਜਿਹੜਾ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਜੁੱਧ ਛੇੜਿਆ ਇਹਨੂੰ ਆਪਾਂ ਪੂਰਾ ਆਪਾਂ ਕਲੀਨ ਅਪ ਕਰਕੇ ਇੱਕ ਵੱਡੀ ਪੱਧਰ ਤੇ ਲੈ ਕੇ ਆਪਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ ਜਿਨ੍ਹਾਂ ਨੇ ਪ੍ਰਾਣੀਆਂ ਸਰਕਾਰਾਂ ਨੇ ਉੱਡਦਾ ਪੰਜਾਬ ਵਰਗੀਆਂ ਫਿਲਮਾਂ ਬਣਾਈਆਂ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਇੱਕ ਕਲੰਕ ਲਾ ਕੇ ਦਿੱਤਾ ਸੋ ਉਹ ਚੀਜ਼ ਆਪਾਂ ਕੱਢ ਕੇ ਇੱਕ ਚੰਗੇ ਤੋਂ ਫਿਰ ਤੋਂ ਮੋੜ ਤੋਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਮੈਂ ਬਿਲਕੁਲ ਬਿਲਕੁਲ ਜੀ ਇਹਦਾ ਨਾ ਵੱਡੇ ਪੱਧਰ ਤੇ ਆਪਾਂ ਸੋਚ ਰਹੇ ਆ ਕੁਝ ਇਹਦਾ ਇੱਕ ਅਲਟਰਨੇਟਿਵ ਦਿੱਤਾ ਜਾਏ ਕਿਉਂਕਿ ਇਹ ਜਿਹੜਾ ਕੋਈ ਜਿਸ ਨੇ 2018 ਤੋਂ ਗੋਲੀ ਲਾਈ ਹੋਈ ਆ ਤੁਸੀਂ ਜਾਣਦੇ ਹੋ ਉਹਨੇ ਅੱਜ ਤੱਕ ਛੱਡੀ ਨਹੀਂ ਉਹਦੇ ਕਰਕੇ ਨਾ ਸਾਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ ਜਿਹੜਾ ਉੱਥੇ ਸਟਾਫ ਆ ਉਹਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ ਇਹਦਾ ਆਪਾਂ ਸੋਚ ਰਹੇ ਹਾਂ ਕੁਝ ਵਧੀਆ ਕਰਾਂਗੇ ਜਲਦ ਤੋਂ ਜਲਦ ਤੁਸੀਂ ਮੈਨੂੰ ਇਸ ਤੋਂ ਬਾਅਦ ਉਹ ਜਿਹੜੀ ਨਿਊਜ਼ ਲੱਗੀ ਆ ਜਾਂ ਜਿਹੜੀ ਆਈ ਡੀਜ਼ ਬਣੀ ਆ ਮੈਨੂੰ ਹੁਣੇ ਦਿਓ 24 ਘੰਟਿਆਂ ਦੇ ਵਿੱਚ ਵਿੱਚ ਜੇ ਉਹ ਆਈਡੀਆ ਨਾ ਬੰਦ ਹੋਈਆਂ ਫਿਰ ਮੈਨੂੰ ਕੱਲ ਆਕੇ ਤੁਸੀਂ ਨਹੀਂ ਸਰ ਜਿਹੜੇ ਉਹਨਾਂ ਤੇ ਕਾਰਵਾਈ ਕਰਾਂਗੇ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਹੋਏਗੀ ਕਰਾਂਗੇ ਜੀ ਜ਼ਰੂਰ ਕਰਾਂਗੇ ਤੁਸੀਂ ਬਟ ਹਾਂ ਇਹ ਗੱਲ ਹੈ ਕਿ ਉਹ ਜਿਹੜੀ ਸਹੀ ਇੱਕ ਮਤਲਬ ਜੇ ਆਪਾਂ ਕਹਿ ਰਹੇ ਹਾਂ ਕਿ ਉਹ ਉਹਦਾਂ ਦੀ ਹੈਗੀ ਚੀਜ਼ ਉਹ ਹੋਏਗੀ ਕਈ ਵਾਰੀ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਸ਼ਰਾਰਤੀ ਅੰਸਰ ਉਹਦਾਂ ਵੀਡੀਓ ਪਾ ਦਿੰਦੇ ਆ ਸੋ ਜੇ ਉਹ ਕਾਨੂੰਨੀ ਤੌਰ ਤੇ ਕੁਝ ਗਲਤ ਹੋਊਗਾ ਉਦ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ ਮੈਂ ਹੁਣੇ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਆਪਾਂ ਕਰਕੇ ਮੈਂ ਤੁਹਾਨੂੰ ਕੱਲ ਖੁਦ ਵਟਸਐਪ ਕਰੂੰਗਾ। ਗੰਡਾ ਬਿਲਕੁਲ ਸਾਫ਼ ਆ ਜੀ অলਮੋਸਟ ਹੱਦੀ ਇਸ ਤੋਂ ਪਹਿਲਾਂ ਤੁਸੀਂ ਵੀ ਮੈਨੂੰ ਦੱਸਿਆ ਕਿ অলਮੋਸਟ ਕਾਫੀ ਫਰਕ ਪੈ ਚੁੱਕਿਆ। ਸੋ ਮੈਂ ਇਹਦੇ ਮਾਧਿਅਮ ਰਾਹੀਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਸਿਵਲ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ ਇੱਕ ਚੇਤਾਵਨੀ ਵੀ ਦਿੰਦਾ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਕੁਝ ਸੰਬੰਧਿਤ ਜਿਹੜੇ ਮੁਲਾਜ਼ਮ ਨੇ ਉਹ ਕਿਤੇ ਨਾ ਕਿਤੇ ਸਰਾਰਤੀ ਅੰਸਰ ਦਾ ਸਾਥ ਦੇ ਦਿੰਦੇ ਨੇ ਸੋ ਮੈਂ ਅੱਜ ਇੱਕ ਲਾਸਟ ਵਰਨਿੰਗ ਆ ਸਾਡੀ ਜੇ ਹਾਨੂੰ ਕਿਸੇ ਦਾ ਵੀ ਪਤਾ ਲੱਗਾ ਤਾਂ ਆਪਾਂ ਉਹਦੇ ਤੇ ਬੰਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਇਹ ਮਾਨਯੋਗ ਸੀਐਮ ਸਾਹਿਬ ਦੇ ਖਦਾਇਤਾ ਨੇ ਕਿ ਨਸ਼ੇ ਨੂੰ ਤੇ ਕਰਪਸ਼ਨ ਨੂੰ ਨੋ ਟੋਲ ਅੱਜ ਤੱਕ ਤੁਸੀਂ ਮੇਰੇ ਤੋਂ ਸਾਰੇ ਬਹੁਤ ਵੱਡੇ ਹੋ ਤੁਹਾਡਾ ਰਾਜਨੀਤਿਕ ਤਜਰਬਾ ਵੀ ਮੇਰੇ ਨਾਲੋਂ ਜ਼ਿਆਦਾ ਆ ਤੁਸੀਂ ਸਰਕਾਰਾਂ ਵੀ ਮੇਰੇ ਨਾਲੋਂ ਜ਼ਿਆਦਾ ਦੇਖੀਆਂ ਸੋ ਤੁਸੀਂ ਆਪ ਦੇ ਦਿਲ ਤੇ ਹੱਥ ਰੱਖ ਕੇ ਦੱਸਿਓ ਅੱਜ ਤੱਕ ਐਡੀ ਵੱਡੀ ਕਾਰਵਾਈ ਮੈਂ ਵੱਡੇ ਮਗਰਮਾਸ਼ਦੀ ਨਹੀਂ ਗੱਲ ਕਰ ਰਿਹਾ ਜਿਹੜੀ ਪੰਜਾਬ ਲੈਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਰਕਾਰਾਂ ਵੱਲੋਂ ਚਾਹੇ ਕੋਈ ਸਾਡਾ ਹੀ ਵਿਅਕਤੀ ਹੋਏ ਸਾਡੀ ਆਮ ਆਦਮੀ ਪਾਰਟੀ ਦਾ ਵਿਅਕਤੀ ਹੋਏ ਉਹਦੇ ਤੇ ਅੱਜ ਤੱਕ ਕਿਸੇ ਸਰਕਾਰ ਨੇ ਇੱਡਾ ਵੱਡਾ ਸਟੈਪ ਜੇ ਕਿਸੇ ਨੇ ਲਿਆ ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਇੱਕ ਇੱਡਾ ਵੱਡਾ ਐਕਸ਼ਨ ਲੈ ਕੇ ਕੁਝ ਨਹੀਂ ਸੋਚਿਆ ਸਿਰਫ ਔਰ ਸਿਰਫ ਆਪਣੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕੀ ਕੱਲੇ-ਕੱਲੇ ਘਰ ਤੱਕ ਇਹ ਚੀਜ਼ ਪਹੁੰਚਾ ਰਿਆ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਜਾਂ ਤੇ ਉਹ ਨਸ਼ਾ ਕਰਨਾ ਛੱਡ ਦੇ ਤੇ ਜਾਂ ਇਹ ਸ਼ਹਿਰ ਛੱਡ ਦੇ ਜਾਂ ਜਿੱਥੇ ਵੀ ਰਹਿੰਦਾ ਸੋ ਇਹ ਸਿਰਫ ਔਰ ਸਿਰਫ ਸਿੱਧੀਆਂ-ਸਿੱਧੀਆਂ ਹਦਾਇਤਾਂ ਨੇ ਆਪਾਂ ਅੱਜ ਵੀ ਕਹਿ ਰਹੇ ਆ ਪਹਿਲਾਂ ਵੀ ਕਹਿੰਨੇ ਆਏ ਹੁਣ ਜਿਹੜਾ ਆਪਾਂ ਪ੍ਰੋਗਰਾਮਸ ਕਰਾਂਗੇ ਇਹਦੇ ਵਿੱਚ ਆਪਾਂ ਪੂਰੀ ਆਪਣੀ ਸਟਿਕ ਸਟਿਕਨੈਸ ਨਾਲ ਕਰਾਂਗੇ ਦਾ ਤੋਂ ਹੁਣ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਈਵਨ ਕਿ ਜੇ ਮੇਰੇ ਕੋ ਕੋਈ ਗਲਤੀ ਹੋਊਗੀ ਮੈਂ ਪਹਿਲਾਂ ਵੀ ਕਹਿੰਨਾ ਜੇ ਮੈਂ ਵੀ ਕਿਸੇ ਗਲਤ ਅਨਸਰ ਨਾ ਹੋਵਾਂ ਮੇਰੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਮੈਂ ਕੋਈ ਗਲਤ ਕੰਮ ਕਰਾਂ ਸੋ ਸਾਰੇ ਇਕਵਲ ਨੇ ਅੱਜ ਤੱਕ ਕਿਸੇ ਸਰਕਾਰਾਂ ਨੇ ਪੰਜਾਬ ਨੂੰ ਆਪਣਾ ਨਹੀਂ ਸਮਝਿਆ ਉਹਨਾਂ ਨੇ ਸਿਰਫ ਔਰ ਸਿਰਫ ਆਪਦੀ ਪਾਰਟੀ ਦਾ ਆਪ ਦੇ ਘਰ ਦੇ ਢਿੱਡ ਪਰੇ ਆਪ ਦੇ ਰਿਸ਼ਤੇਦਾਰਾਂ ਦੇ ਢਿੱਡ ਪਰੇ ਇਹ ਪਹਿਲੀ ਸਰਕਾਰ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕੋ ਇੱਕ ਸੋਚ ਆ ਕਿ ਮੋੜ ਤੋਂ ਰੰਗਲਾ ਪੰਜਾਬ ਬਣਾਇਆ ਜਾਏ ਉਹ ਨਾ ਜੀ ਕਰ ਰਹੇ ਆ ਉਹ ਮੇਰੀ ਸੁਹੀ ਸੀ ਪਿੱਛੇ ਜੀ ਵੀ ਗੱਲ ਐਸਐਸਪੀ ਸਾਹਿਬ ਨਾਲ ਉਹ ਜਿਹੜਾ ਵੀ ਉਹਦੇ ਵਿੱਚ ਨਾ ਥੋੜੀਆਂ ਗਾਈਡਲਾਈਨਸ ਕੋਈ ਆਪਾਂ ਪੂਰਾ ਵੇਖ ਕੇ ਮਾਨ ਸਾਹਿਬ ਵਾਂਗ ਕਹਿੰਦੇ ਨੇ ਆਪਾਂ ਫਾਈਲਾਂ ਪੱਕੀਆਂ ਫੜਾਂਗੇ ਫੇਰ ਹੀ ਕਰਾਂਗੇ ਜਰੂਰ ਜਲਦ ਤੋਂ ਜਲਦ ਕਰਾਂਗੇ